ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਉਣੀ ਅਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੇ ਮਨ ਅੰਦਰ ਪਹਿਲਾਂ ਖਿਆਲ ਆਉਂਦਾ ਹੈ, ਫਿਰ ਖਿਆਲ ਅਨੁਸਾਰ ਕਰਮ ਕਰਦਾ ਹੈ। ਇਹ ਕਰਮ ਕਰਦਿਆਂ ਇਸ ਦਾ ਸੁਭਾਅ ਬਣ ਜਾਂਦਾ ਹੈ, ਜੋ ਪਿਛਲੀ ਕਥਾ ਵਿੱਚ ਆਪ ਸੰਗਤ ਨੂੰ ਸਰਵਣ ਕਰਵਾਇਆ ਹੈ। ਬਣਿਆ ਹੋਇਆ ਸੁਭਾਅ ਹੀ ਇਸ ਦਾ ਧਰਮ ਬਣ ਜਾਂਦਾ ਹੈ। ਘਟੀਆ ਖਿਆਲਾਂ ਦਾ ਕਰਮ ਬਣ ਜਾਏ ਤਾਂ ਮਨੁੱਖ ਦਾ ਸੁਭਾਅ ਵੀ ਘਟੀਆ ਹੀ ਬਣ ਜਾਂਦਾ ਹੈ। ਇਨਸਾਨੀ ਸੁਭਾਅ ਅੰਦਰ ਆਈ ਗਿਰਾਵਟ ਨੂੰ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦੂਰ ਕਰਨ ਦਾ ਨੁਕਤਾ ਸਮਝਾਉਂਦੇ ਹਨ। ਮਨੁੱਖੀ ਜੀਵਨ ਦੀ ਸਫਲਤਾ ਹੈ ਸਚਿਆਰ ਬਣਨਾ। ਇਹ ਸਚਿਆਰ ਹੀ ਪਰਮਾਤਮਾ ਦਾ ਮਿਲਾਪ ਹੈ। ਸਮਾਜ ਵੱਲ ਨਿਗਾਹ ਮਾਰਦਿਆਂ ਇਹ ਗੱਲ ਪ੍ਰਤੱਖ ਤੌਰ ਦੇ ਰੂਪ ਵਿੱਚ ਸਾਹਮਣੇ ਆਉਂਦੀ ਹੈ ਕਿ ਝੂਠ ਦਾ ਬੋਲਬਾਲਾ ਹੈ, ਕੂੜ ਦੀ ਪ੍ਰਧਾਨਤਾ ਹੈ। ਸਮਾਜ ਦੇ ਹਰ ਵਰਗ ਨੂੰ ਸੁਚੇਤ ਕਰਦਿਆਂ ਗੁਰੂ ਨਾਨਕ ਸਾਹਿਬ ਜੀ ਨੇ ਸੱਚ ਦੇ ਰਸਤੇ ਤੇ ਚੱਲਣ ਦੀ ਤਾਕੀਦ ਕੀਤੀ ਹੈ। ਹਰ ਮਨੁੱਖ ਨੂੰ ਆਪਣੇ ਫਰਜ਼ ਦੀ ਪਹਿਚਾਣ ਕਰਨ ਲਈ ਆਖਿਆ ਹੈ। ਫਰਜ਼ ਦੀ ਪਹਿਚਾਣ ਨਾ ਕਰਨ ਕਰਕੇ ਹੀ ਸਮਾਜ ਅੰਦਰ ਚੋਰੀਆਂ, ਲੁੱਟਾਂ ਖੋਹਾਂ, ਰਿਸ਼ਵਤਖੋਰੀ ਤੇ ਬਲਾਤਕਾਰ ਦੀਆਂ ਘਟਨਾਵਾਂ ਹੋ ਰਹੀਆਂ ਹਨ। ਰਾਜਨੀਤਿਕ ਆਗੂ ਆਪਣੇ ਫਰਜ਼ ਨੂੰ ਭੁੱਲ ਕੇ ਮਨੁੱਖੀ ਕਦਰਾਂ ਕੀਮਤਾਂ ਤੋਂ ਕੋਹਾਂ ਦੂਰ ਜਾ ਚੁੱਕੇ ਹਨ। ਧਾਰਮਿਕ ਆਗੂ ਬ੍ਰਾਹਮਣ ਵਾਂਗ ਸਵਰਗ ਦਾ ਲਾਲਚ ਦੇ ਕੇ ਅਰਦਾਸਾਂ ਕਰਨ ਵਿੱਚ ਰੁੱਝੇ ਹੋਏ ਹਨ। ਵਿਚਾਰੀ ਜਨਤਾ ਅਗਿਆਨਤਾ ਵਿੱਚ ਭਟਕ ਰਹੀ ਹੈ, ਜੀਵਨ ਅਜਾਈਂ ਗਵਾ ਰਹੀ ਹੈ। ਆਸਾ ਦੀ ਵਾਰ ਦੀ ਤੀਸਰੀ ਪੌੜੀ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਖਿਆਲ ਦਿੱਤਾ ਹੈ, ਮਨ ਅੰਧੈ ਜਨਮ ਗਵਾਇਆ। ਅੰਧੇ ਤੋਂ ਭਾਵ ਹੈ ਅਗਿਆਨਤਾ, ਗਵਾਇਆ ਦਾ ਅਰਥ ਹੈ ਪੈਸੇ ਪਾਸ ਸਨ ਪਰ ਸੰਭਾਲੇ ਨਹੀਂ, ਗਵਾਚ ਗਏ। ਜੀਵਨ ਪਾਸ ਹੈ ਪਰ ਸੰਭਾਲ ਨਹੀਂ ਰਹੇ, ਮਨ ਭਰਮਾਂ ਵਿੱਚ ਭਟਕ ਰਹੇ ਹਨ। ਪੌੜੀ ਦਾ ਪੂਰਾ ਪਾਠ ਇਸ ਤਰ੍ਹਾਂ ਹੈ। ਆਪੀਨੈ ਭੋਗ ਭੋਗ ਕੈ ਹੋਏ ਭਸਮੜ ਪੌਰ ਸਿਧਾਇਆ, ਵੱਡਾ ਹੋਵਾ ਦੁਨੀਦਾਰ ਗਲ ਸੰਗਲ ਕਤ ਚਲਾਇਆ।
ਅੱਗੈ ਕਰਨੀ ਕੀਰਤ ਵਾਚੀਐ, ਬਹਿ ਲੇਖਾ ਕਰ ਸਮਝਾਇਆ। ਥਾਉ ਨ ਹੋਵੇ ਪਉ ਦੀ, ਹੁਣ ਸੁਣਿਆ ਕਿਆ ਰੁਆਇਆ। ਮਨ ਅੰਧੈ ਜਨਮ ਗਵਾਇਆ, ਮਨ ਅੰਧੈ ਜਨਮ ਗਵਾਇਆ। ਇਹ ਪੌੜੀ ਆਸਾ ਰਾਗ ਅੰਦਰ ਵਾਰ ਦੇ ਵਿੱਚ ਅੰਕਿਤ ਹੈ, ਜੋ ਕਿ ਚਾਰ ਸੌ ਚੌਂਹਠ ਪੰਨੇ ਉੱਤੇ ਅੰਕਿਤ ਹੈ। ਇਸ ਪੌੜੀ ਵਿੱਚ ਚਾਰ ਪੂਰੀਆਂ ਤੁਕਾਂ ਹਨ ਤੇ ਅਖੀਰ ਤੇ ਅੱਧੀ ਤੁਕ ਹੈ। ਅਖੀਰਲੀ ਤੁਕ ਵਿੱਚ ਜ਼ਿੰਦਗੀ ਦੀ ਅਸਫਲਤਾ ਦੀ ਗੱਲ ਕੀਤੀ ਹੈ। ਮਨ ਅੰਧੈ ਜਨਮ ਗਵਾਇਆ। ਜਨਮ ਤਾਂ ਮਿਲਿਆ ਸੀ ਪੂਰਨ ਮਨੁੱਖ ਬਣਨ ਲਈ, ਪਰ ਰਹਿ ਗਿਆ ਅਧੂਰਾ। ਕਿਸੇ ਮਨੁੱਖ ਨੂੰ ਪੰਜ ਸਾਲ ਲਈ ਚੁਣਿਆ ਜਾਂਦਾ ਹੈ। ਉਹ ਆਦਮੀ ਪੰਜ ਸਾਲ ਯੋਗ ਥਾਂ ਤੇ ਬੈਠ ਕੇ ਅਯੋਗ ਸਾਬਤ ਹੁੰਦਾ ਹੈ। ਅਯੋਗ ਸਾਬਤ ਹੋਣਾ ਹੀ ਜਨਮ ਗਵਾਉਣਾ ਹੈ। ਦੂਸਰੀ ਵਾਰੀ ਯੋਗ ਥਾਂ ਲੈਣ ਲਈ ਆਉਂਦਾ ਹੈ ਤਾਂ ਉਸ ਨੂੰ ਸ਼ਰਮਿੰਦਗੀ ਉਠਾਉਣੀ ਪੈਂਦੀ ਹੈ। ਅਯੋਗ ਸਾਬਤ ਹੋਏ ਨੂੰ ਲੋਕ ਮੂੰਹ ਨਹੀਂ ਲਗਾਉਂਦੇ। ਕੋਈ ਵਿਦਿਆਰਥੀ ਸਕੂਲ ਪੜ੍ਹਨ ਜਾਂਦਾ ਹੈ, ਪਰ ਉਹ ਸਾਰਾ ਸਾਲ ਸਕੂਲ ਦਾ ਕੰਮ ਨਹੀਂ ਕਰਦਾ, ਸਗੋਂ ਸਕੂਲ ਵਿੱਚੋਂ ਗੈਰ ਹਾਜ਼ਰ ਰਹਿੰਦਾ ਹੈ। ਅਜਿਹੇ ਵਿਦਿਆਰਥੀ ਫੇਲ ਹੋ ਜਾਇਆ ਕਰਦੇ ਹਨ। ਆਪਣੇ ਜੀਵਨ ਦਾ ਸੁਨਹਿਰੀ ਸਮਾਂ ਗਵਾ ਲਿਆ ਹੈ। ਜੋ ਅੱਜ ਜੀਵਨ ਹੈ, ਇਸ ਨੂੰ ਸਫਲਤਾਪੂਰਵਕ ਮਿਹਨਤ ਕਰਕੇ ਸਫਲ ਕਰਨਾ ਸੀ। ਕਿਸੇ ਵੀ ਖੇਤਰ ਅੰਦਰ ਇਮਾਨਦਾਰੀ ਨਾਲ ਮਿਹਨਤ ਨਾ ਕਰਨੀ ਜਨਮ ਵਿਅਰਥ ਕਰਨਾ ਹੈ। ਇਸੇ ਤੁਕ ਨੂੰ ਬਾਕੀ ਸ਼ਬਦ ਵਿੱਚ ਵਿਸਥਾਰ ਨਾਲ ਬਿਆਨ ਕੀਤਾ ਗਿਆ ਹੈ। ਗੁਰੂ ਨਾਨਕ ਸਾਹਿਬ ਦਾ ਮਿਸ਼ਨ ਵਰਤਮਾਨ ਜੀਵਨ ਨੂੰ ਸੰਵਾਰਨ ਤੇ ਜ਼ੋਰ ਦਿੰਦਾ ਹੈ, ਪਰ ਅਸਾਂ ਵਰਤਮਾਨ ਜੀਵਨ ਛੱਡ ਸਵਰਗ ਦਾ ਲਾਲਚ ਦਿੱਤਾ ਹੈ। ਲਾਲਚ ਵੀ ਅਜਿਹਾ ਦਿੱਤਾ ਹੈ ਕਿ ਜਿਹੜਾ ਅੱਜ ਤੀਕ ਕਿਸੇ ਨੇ ਦੇਖਿਆ ਕੋਈ ਨਹੀਂ ਹੈ, ਸਿਰਫ ਕਿਆਸ ਅਰਾਈਆਂ ਹੀ ਹਨ। ਪਰਮਾਤਮਾ ਨੇ ਦੁਨੀਆ ਨੂੰ ਸਾਜਿਆ ਹੈ, ਵਿੱਚ ਆਪ ਬੈਠਾ ਹੈ। ਫਿਰ ਪ੍ਰਮਾਤਮਾ ਦੁਨੀਆ ਤੋਂ ਵੱਖਰਾ ਨਹੀਂ ਹੈ। ਇਸ ਦੁਨੀਆ ਅੰਦਰ ਬੈਠਾ ਹੈ, ਭਾਵ ਉਸ ਦਾ ਨਿਯਮ, ਉਸ ਦਾ ਹੁਕਮ ਵਰਤ ਰਿਹਾ ਹੈ। ਮਨੁੱਖ ਇਸ ਸਰੀਰ ਨੂੰ ਵਰਤ ਰਿਹਾ ਹੈ। ਸਰੀਰ ਦੀ ਵਰਤੋਂ ਕਰਦਿਆਂ ਕਰਦਿਆਂ ਮਿੱਟੀ ਦੀ ਢੇਰੀ ਹੋ ਜਾਂਦਾ ਹੈ। ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਿਧਾਇਆ।
ਪਦਾਰਥਾਂ ਦੇ ਭੋਗ ਭੋਗਦਿਆਂ ਸਰੀਰ ਨਕਾਰਾ ਹੋ ਜਾਂਦਾ ਹੈ। ਭੋਗ ਪਹਿਲੀ ਥਾਂ ਤੇ ਖੜੇ ਹਨ, ਪਰ ਸਰੀਰ ਰਹਿ ਗਿਆ ਹੈ। ਪਦਾਰਥ ਵਧੀਆ ਤੋਂ ਵਧੀਆ ਤਿਆਰ ਹਨ, ਪਰ ਦੰਦ ਸਾਡਾ ਸਾਥ ਛੱਡ ਗਏ ਹਨ। ਵੇਖਣ ਵਾਲੀਆਂ ਨਵੀਆਂ-ਨਵੀਆਂ ਖੋਜਾਂ ਆ ਰਹੀਆਂ ਹਨ, ਪਰ ਅੱਖਾਂ ਜਵਾਬ ਦੇ ਗਈਆਂ ਹਨ। ਰਾਗਾਂ ਸਾਜ਼ਾਂ ਵਿੱਚ ਅਤਿਅੰਤ ਵਾਧਾ ਹੋਇਆ ਹੈ, ਪਰ ਕੰਨ ਸੁਣਨ ਤੋਂ ਅਸਮਰੱਥ ਹੋ ਗਏ ਹਨ। ਸਾਰੀ ਜ਼ਿੰਦਗੀ ਠੱਗੀਆਂ ਮਾਰਨੀਆਂ, ਹੇਰਾਫੇਰੀਆਂ ਕਰਨੀਆਂ ਤੇ ਝੂਠ ਬੋਲਦਿਆਂ ਬੋਲਦਿਆਂ ਸਰੀਰ ਦਾ ਅੰਤ ਹੋ ਗਿਆ। ਹੁਣ ਜਦੋਂ ਸਰੀਰ ਦਾ ਅੰਤ ਹੋ ਜਾਏ ਤਾਂ ਮੁਰਦਾ ਮੁਰਦਾ ਸਰੀਰ ਨੂੰ ਸੰਭਾਲਣ ਦੇ ਕਈ ਤਰੀਕੇ ਹਨ। ਇਸ ਤੋਂ ਪਹਿਲਾਂ ਕਿ ਇਸ ਗੱਲ ਨੂੰ ਸਮਝਣ ਵੱਲ ਆਪਾਂ ਵਧੀਏ, ਗੁਰੂ ਅਰਜਨ ਪਾਤਸ਼ਾਹ ਦਾ ਇੱਕ ਵਾਕ ਮੈਂ ਆਪ ਸੰਗਤ ਦੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਜਿਸ ਤਰ੍ਹਾਂ ਆਪੀ ਨੇ ਭੋਗ ਭੋਗ ਕੇ ਕਿ ਸਰੀਰ ਭੋਗਿਆ ਗਿਆ, ਭੋਗ ਅਜੇ ਉੱਥੇ ਹੀ ਖੜੇ ਹਨ। ਗੁਰੂ ਅਰਜਨ ਪਾਤਸ਼ਾਹ ਦਾ ਰਾਗ ਗੁਜਰੀ ਦੀ ਵਾਰ ਅੰਦਰ ਇੱਕ ਬੜਾ ਪਿਆਰਾ ਵਾਕ ਹੈ, ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾ ਕਾ ਜੀਵਿਆ, ਜੇ ਸੱਚ ਨਾ ਲੱਗੋ ਰੰਗ। ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾ ਕਾ ਜੀਵਿਆ, ਜੇ ਸੱਚ ਨਾ ਲੱਗੋ ਰੰਗ। ਜੇ ਸੱਚ ਦਾ ਰੰਗ ਨਹੀਂ ਲੱਗਿਆ ਤੇ ਭੋਗ ਭੋਗਦਿਆਂ ਭੋਗਦਿਆਂ ਬੰਦਾ ਖਤਮ ਹੋ ਗਿਆ, ਉਹਦਾ ਕੋਈ ਲਾਭ ਨਹੀਂ। ਫਿਰ ਦੁਹਰਾ ਦਈਏ, ਪਰਮਾਤਮਾ ਇਸ ਸ੍ਰਿਸ਼ਟੀ ਵਿੱਚ ਬੈਠਾ ਹੈ, ਪਰਮਾਤਮਾ ਮਨੁੱਖ ਵਿੱਚ ਬੈਠਾ ਹੈ ਤੇ ਮਨੁੱਖ ਆਪਣੇ ਸਰੀਰ ਨੂੰ ਭੋਗ ਰਿਹਾ ਹੈ। ਇਤਨਾ ਭੋਗਿਆ ਗਿਆ ਕਿ ਇਹਦੇ ਅੰਦਰ ਪਰਮਾਤਮਾ ਦਾ ਨਾਮ ਟਿਕਿਆ ਨਹੀਂ। ਗੁਰਬਾਣੀ ਨੂੰ ਸਮਝਣ ਲਈ ਤਿੰਨ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ: ਵਾਕ, ਸ਼ਬਦ, ਤੁਕ ਤੇ ਸ਼ਬਦ ਪੂਰਾ। ਅੱਖਰ ਦਾ ਗਿਆਨ, ਸ਼ਬਦ ਦਾ ਗਿਆਨ, ਤੁਕ ਦਾ ਗਿਆਨ ਤੇ ਪੂਰੇ ਸ਼ਬਦ ਦਾ ਗਿਆਨ। ਫਿਰ ਉਸ ਦਾ ਭਾਵ ਅਰਥ, ਸਾਨੂੰ ਉਹ ਤੋਂ ਸਿੱਖਿਆ ਕੀ ਮਿਲਦੀ ਹੈ, ਉਸ ਦੇ ਅੱਖਰੀ ਅਰਥ ਕੀ ਨਿਕਲਦੇ ਹਨ। ਉਹ ਜੋ ਅੱਖਰੀ ਅਰਥ ਨਿਕਲਦੇ ਨੇ, ਉਹਨਾਂ ਅੱਖਰੀ ਅਰਥਾਂ ਦੇ ਨਾਲ ਸਾਧਾਂ ਸੰਤਾਂ ਨੇ ਸੰਗਤ ਨੂੰ ਇਤਨਾ ਡਰਾਇਆ ਹੋਇਆ ਹੈ, ਹੇ ਬੰਦੇ, ਤੂੰ ਦਾਨ ਪੁੰਨ ਨਹੀਂ ਕਰੇਗਾ, ਸਾਡੀਆਂ ਚੌਂਕੀਆਂ ਨਹੀਂ ਭਰੇਗਾ, ਤੂੰ ਜਦੋਂ ਮਰ ਜਾਏਗਾ ਤੇਰੇ ਗਲ ਵਿੱਚ ਸੰਗਲ ਪਾ ਕੇ ਤੈਨੂੰ ਜਮ ਖਿੱਚ ਕੇ ਲੈ ਕੇ ਜਾਣਗੇ। ਤੇ ਇਸ ਗੱਲ ਵੱਲ ਅਸੀਂ ਵਧ ਰਹੇ ਹਾਂ। ਬੰਦਾ ਤਾਂ ਅਸੀਂ ਜ਼ਮੀਨ ਵਿੱਚ ਦੱਬ ਦਿੰਦੇ ਹਾਂ ਜਾਂ ਫੂਕ ਦਿੰਦੇ ਹਾਂ ਜਾਂ ਅਗਨੀ ਵਿੱਚ ਜਾਂ ਪਾਣੀ ਵਿੱਚ ਰੋੜ ਦਿੰਦੇ ਹਾਂ। ਫਿਰ ਸਵਾਲ ਪੈਦਾ ਹੁੰਦਾ ਹੈ, ਉਹ ਸੰਗਲ ਕਿਸ ਦੇ ਗਲ ਵਿੱਚ ਪਏਗਾ, ਕਿਸ ਨੂੰ ਧੂਇਆ ਜਾਏਗਾ? ਇਹ ਵਿਚਾਰ ਆਪਾਂ ਇਸ ਪੌੜੀ ਨਾਲ ਹੀ ਕਰਨੀ ਹੈ। ਤੋ ਹੁਣ ਜਦੋਂ ਸਰੀਰ ਸਰੀਰ ਦਾ ਅੰਤ ਹੋ ਜਾਂਦਾ ਹੈ ਜਾਂ ਮੁਰਦਾ ਸਰੀਰ ਨੂੰ ਸੰਭਾਲਣ ਦੇ ਸਾਡੇ ਪਾਸ ਕਈ ਤਰੀਕੇ ਨੇ। ਕੋਈ ਜ਼ਮੀਨ ਵਿੱਚ ਦੱਬ ਦਿੰਦਾ ਹੈ, ਕੋਈ ਵਗਦੇ ਪਾਣੀ ਵਿੱਚ ਰੋੜ ਦਿੰਦਾ ਹੈ। ਅੱਜ ਸਾਧ ਲਾਣਾ ਖਾਸ ਤੌਰ ਤੇ ਪੰਜਾਬ ਦੀ ਧਰਤੀ ਤੇ ਇਹ ਬੜਾ ਫਖਰ ਮਹਿਸੂਸ ਕਰਦੇ ਆ ਕਿ ਜੀ ਸਾਧ ਮਰ ਕੇ ਵੀ ਮੱਛੀਆਂ ਦਾ ਖਾਣਾ ਬਣੇ। ਹੱਦ ਹੋ ਗਈ। ਇੱਕ ਸਰੀਰ ਕਿੰਨੀਆਂ ਕੁ ਮੱਛੀਆਂ ਖਾ ਸਕਦੀਆਂ ਨੇ ਬਈ, ਤੇ ਇਹ ਕਿੰਨੇ ਕੁ ਸਾਧ ਰੋਜ਼ ਮਰਦੇ ਮੱਛੀਆਂ ਦਾ ਖਾਜਾ ਬਣ ਜਾਣ। ਇਹ ਪਖੰਡ ਹੈ, ਇਹ ਕਰਮ ਕਾਂਡ ਹੈ ਜੋ ਸਿੱਖ ਦੀ ਪਰੰਪਰਾ ਅਸੀਂ ਬਣਾਈ ਹੋਈ ਹੈ ਸਿੱਖ ਸਿਧਾਂਤ ਦੀ, ਜੋ ਰਹਿਤ ਮਰਯਾਦਾ ਅੰਦਰ ਕਿ ਸਰੀਰ ਨੂੰ ਸੰਭਾਲਣਾ ਹੈ, ਇਹ ਨਹੀਂ ਕਿ ਸਰੀਰ ਦਾ ਵੀ ਅਸੀਂ ਕੋਈ ਮੁੱਲ ਵਟਣਾ ਹੈ। ਇਹਨਾਂ ਬੂਬਨੇ ਸਾਧਾਂ ਦੇ ਸਰੀਰਾਂ ਦਾ ਵੀ ਉਹ ਚਲਾਕ ਲੋਕ ਮੁੱਲ ਵੱਟਦੇ ਆ, ਪੈਸੇ ਇਕੱਠੇ ਕਰਦੇ ਨੇ ਔਰ ਆਪਣੀ ਗੱਦੀ ਨੂੰ ਕਾਇਮ ਰੱਖਦੇ ਨੇ, ਕਿਉਂਕਿ ਜੇ ਉਹ ਵੱਡੇ ਮਹਾਰਾਜ ਜੀ ਨੂੰ ਪਾਣੀ ਵਿੱਚ ਰੋੜਿਆ ਗਿਆ ਤੇ ਫਿਰ ਉਹ ਬੰਦਾ ਸੋਚਦਾ ਵੀ ਮੈਂ ਇਹਦਾ ਵਾਰਸ ਬਣਿਆ, ਮੈਨੂੰ ਵੀ ਪਾਣੀ ਵਿੱਚ ਰੋੜਨਗੇ, ਮੇਰਾ ਵੀ ਇਸ ਤਰ੍ਹਾਂ ਜਲੂਸ ਕੱਢਣਗੇ, ਮੇਰਾ ਵੀ ਇਹ ਸਨਮਾਨ ਕਰਨਗੇ। ਕੈਸੀਆਂ ਕੈਸੀਆਂ ਕੁਰੀਤੀਆਂ ਜਿਹੜੀਆਂ ਨੇ ਉਹ ਕੌਮ ਦੇ ਵਿੱਚ ਆ ਗਈਆਂ ਨੇ। ਉਂਝ ਅਸੀਂ ਆਖਦੇ ਹਾਂ ਨਿਆਰਾ ਸਾਡਾ ਪੰਥ ਹੈ, ਨਿਆਰਾ ਸਾਡਾ ਖਾਲਸਾ ਹੈ। ਖੈਰ, ਪਾਰਸੀ ਲੋਕ ਗਿਰਜਾਂ ਅੱਗੇ ਸਰੀਰ ਨੂੰ ਪਾ ਦਿੰਦੇ ਹਨ, ਕੁਝ ਲੋਕ ਸਰੀਰ ਨੂੰ ਸਾੜ ਦਿੰਦੇ ਹਨ, ਅਗਨ ਭੇਟ ਕਰ ਦਿੰਦੇ ਹਨ। ਇਹ ਕਿਸੇ ਵੀ ਮਨੁੱਖ ਨੂੰ ਅਜੇ ਤੀਕ ਪਤਾ ਨਹੀਂ ਲੱਗਿਆ ਕਿ ਜੀਵ ਕਿੱਥੋਂ ਆਇਆ ਹੈ ਤੇ ਕਿੱਥੇ ਜਾ ਕੇ ਅਲੋਪ ਹੋ ਗਿਆ ਹੈ। ਗੁਰੂ ਅਮਰਦਾਸ ਜੀ ਦਾ ਫਰਮਾਨ ਸਪਸ਼ਟ ਕਰਦਾ ਹੈ ਇਸ ਗੱਲ ਨੂੰ, ਇੱਕ ਦੱਜ ਹੈ, ਇੱਕ ਦੱਬੀ ਹੈ, ਇੱਕ ਨਾ ਕੁੱਤੇ ਖਾਹੇ, ਇੱਕ ਪਾਣੀ ਵਿੱਚ ਉਸਟੀ ਹੈ, ਇੱਕ ਵੀ ਫਿਰ ਹੱਸਣ ਪਾਹੇ। ਨਾਨਕ ਏਵ ਨਾ ਜਾਪਈ, ਕਿੱਥੈ ਜਾਏ ਸਮਾਹੇ। ਪੰਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਛੇ ਸੌ ਅਠਤਾਲੀ ਤੇ ਵਾਕ ਗੁਰੂ ਅਮਰਦਾਸ ਮਹਾਰਾਜ ਜੀ ਦਾ। ਇੱਥੇ ਇੱਕ ਤਰਕ ਹੈ, ਜਦ ਮ੍ਰਿਤਕ ਸਰੀਰ ਨੂੰ ਸੰਭਾਲਣ ਹਿੱਤ ਕੋਈ ਵੀ ਤਰੀਕਾ ਅਪਣਾ ਲਿਆ ਗਿਆ, ਭੌਰ ਵਿੱਚੋਂ ਨਿਕਲ ਗਿਆ, ਕਿੱਥੇ ਜਾ ਕੇ ਸਮਾ ਗਿਆ, ਕਿਸੇ ਨੂੰ ਕੁਝ ਵੀ ਪਤਾ ਨਹੀਂ। ਫਿਰ ਸੰਗਲ ਕਿਸ ਦੇ ਗਲ ਵਿੱਚ ਪਾਇਆ ਗਿਆ, ਸਰੀਰ ਸਾੜ ਦਿੱਤਾ ਜਾਂ ਦਬਾ ਦਿੱਤਾ, ਇੱਕ ਹੀ ਬਾਤ ਹੈ। ਸਰੀਰ ਤਾਂ ਦੁਨੀਆ ਅੰਦਰ ਹੀ ਸੰਭਾਲਿਆ ਗਿਆ, ਫਿਰ ਲੇਖਾ ਕਿਸ ਪਾਸੋਂ ਪੁੱਛਿਆ? ਸਰੀਰ ਦੇ ਨਾਲ ਹੀ ਜ਼ਬਾਨ, ਕੰਨ ਆਦਿ ਸੜ ਗਏ। ਜੀਵ ਦੀ ਆਤਮਾ ਦਿਸਦੀ ਤਾਂ ਨਹੀਂ, ਦਿਸਦੀ ਤਾਂ ਹੈ ਨਹੀਂ। ਜੋ ਦਿਸਦੀ ਨਹੀਂ ਉਸ ਨੂੰ ਸੰਗਲ ਕਿਵੇਂ ਪਾਇਆ ਜਾ ਸਕਦਾ ਹੈ? ਇਸ ਲਈ ਮਨ ਅੰਧੈ ਜਨਮ ਗਵਾਇਆ। ਅਸਲ ਵਿੱਚ ਮਨੁੱਖ ਨੂੰ ਗਿਆਨ ਨਹੀਂ ਹੈ। ਗੁਰੂ ਦੇ ਗਿਆਨਵਾਨ ਕਰਨ ਗੁਰੂ ਜੀ ਨੇ ਮਨੁੱਖ ਨੂੰ ਗਿਆਨਵਾਨ ਕਰਨ ਦਾ ਯਤਨ ਕੀਤਾ ਕਿ ਹੇ ਬੰਦੇ, ਤੂੰ ਆਪਣਾ ਜੀਵਨ ਅਗਿਆਨਤਾ ਵਿੱਚ ਬਤੀਤ ਕਰ ਰਿਹਾ ਏਂ, ਸ੍ਰੇਸ਼ਟ ਮਨੁੱਖ ਬਣਨ ਦਾ ਯਤਨ ਕਰ। ਗੁਰੂ ਅਮਰਦਾਸ ਮਹਾਰਾਜ ਦਾ ਵਾਕ ਵੀ ਸਮਝਣ ਵਾਲਾ ਹੈ। ਅੰਤਰ ਗਿਆਨ ਨਾ ਆਇਓ, ਜਿਤ ਕਿਛ ਸੋਝੀ ਪਾਏ, ਵਿਣ ਡਿਠਾ ਕਿਆ ਸਲਾਹੀ ਹੈ, ਅੰਧਾ ਅੰਧ ਕਮਾਏ। ਨਾਨਕ ਸ਼ਬਦ ਪਛਾਣੀਐ ਨਾਮ ਵਸੈ ਮਨ ਆਏ। ਨਾਨਕ ਸ਼ਬਦ ਪਛਾਣੀਐ ਨਾਮ ਵਸੇ ਮਨ ਆਏ। ਸ਼ਬਦ ਦੀ ਪਛਾਣ ਕਰਨੀ ਹੈ ਤੇ ਪਛਾਣ ਕਰਨ ਦਾ ਅਰਥ ਕੀ ਹੈ? ਪਛਾਣ ਦਾ ਅਰਥ ਹੈ ਉਪਦੇਸ਼ ਨੂੰ ਹਿਰਦੇ ਵਿੱਚ ਵਸਾਉਣਾ, ਇਹ ਨਾਮ ਹੈ। ਮਨ ਵਿੱਚ ਨੰਨੇ ਨੂੰ ਸਿਹਾਰੀ ਆ, ਮਨ ਵਿੱਚ ਵਸਾਉਣਾ। ਤੂੰ ਕਿੱਥੇ ਜਾਹੇ ਸਮਾਏ। ਮੈਂ ਫਿਰ ਇੱਕ ਵਾਰੀ ਵਿਚਾਰ ਆਪ ਸੰਗਤ ਨਾਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਅਸੀਂ ਬਹੁਤ ਸਾਰੇ ਮੁਗਾਲਤੇ ਖੜੇ ਕੀਤੇ ਹਨ। ਸਤਿਕਾਰਯੋਗ ਵੀਰ ਡਾਕਟਰ ਜਤਿੰਦਰ ਸਿੰਘ ਜੀ ਬੜੇ ਪਰਮ ਮਿੱਤਰ ਹਨ, ਯੂ ਐਸ ਏ ਵਿੱਚ ਰਹਿੰਦੇ। ਇੱਕ ਦਿਨ ਉਹਨਾਂ ਦੇ ਕੋਲੋਂ ਮੈਂ ਇਹ ਬਾਤ ਪੁੱਛੀ ਕਿ ਸਤਿਕਾਰਯੋਗ ਵੀਰ ਜੀਓ, ਇਹ ਜਿਹੜਾ ਪੁਨਰ ਜਨਮ ਹੈ, ਜਿਹੜੀ ਆਤਮਾ ਵਾਲੀ ਕਹਾਣੀ ਆ, ਥੋੜਾ ਜਿਹਾ ਮਾੜਾ ਜਿਹਾ ਸਮਝਾ ਦਿਓਗੇ? ਉਹਨਾਂ ਨੇ ਇੱਕ ਤਕਨੀਕੀ ਨੁਕਤਾ ਸਾਡੇ ਸਾਹਮਣੇ ਰੱਖਿਆ। ਉਹ ਕਹਿੰਦੇ ਨੇ ਮੋਟਰਸਾਈਕਲ ਦੇ ਪੁਰਜ਼ੇ ਵੱਖ-ਵੱਖ ਦੁਕਾਨਾਂ ਤੋਂ ਲਿਆ ਕੇ ਕਿਸੇ ਕਾਰੀਗਰ ਨੂੰ ਦਿਓ, ਉਹ ਜੋੜ ਦਿੰਦਾ ਹੈ। ਉਹ ਜੋੜ ਕੇ ਵਿੱਚ ਪੈਟਰੋਲ ਪਾਉਂਦਾ ਹੈ, ਕਿੱਕ ਮਾਰਦਾ ਹੈ, ਮੋਟਰਸਾਈਕਲ ਸਟਾਰਟ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਸਾਡੀ ਇਹ ਆਤਮਾ ਹੈ। ਮਾਤਾ ਪਿਤਾ ਦੇ ਸਮੇਲ ਦੁਆਰਾ ਇਹ ਸਾਡੀ ਆਤਮਾ ਇੱਕ ਹੋਂਦ ਵਿੱਚ ਆਈ, ਡਿਵੈਲਪ ਹੋਈ, ਵਿਕਾਸ ਹੋਇਆ, ਸਰੀਰ ਬਣਿਆ ਤੇ ਫਿਰ ਉਹ ਸਰੀਰ ਜਿਹੜਾ ਹੈ ਅਸੀਂ ਸਾੜ ਦਿੰਦੇ ਹਾਂ, ਸਿਸਟਮ ਜਿਹੜਾ ਹੈ ਉਹ ਫੇਲ ਹੋ ਗਿਆ ਹੈ। ਇਹ ਇੱਕ ਬੜਾ ਪਿਆਰਾ ਨੁਕਤਾ ਹੈ ਔਰ ਬੜਾ ਪਿਆਰਾ ਸਬਜੈਕਟ ਹੈ, ਪਰ ਇਸ ਨੁਕਤੇ ਨੂੰ ਅਸੀਂ ਸਮਝ ਨਾ ਸਕੇ, ਬਲਕਿ ਸਵਰਗ ਵਿੱਚ ਪਹੁੰਚਾਉਣ ਦੇ ਲਾਰਿਆਂ ਲੱਪਿਆਂ ਵਿੱਚ ਲਾ ਕੇ ਸਾਧ ਸੰਤ ਨੇ ਕੌਮ ਨੂੰ ਖੂਬ ਲੁੱਟਿਆ, ਖੂਬ ਲਤਾੜਿਆ। ਪਰ ਗੁਰੂ ਸਾਹਿਬ ਜੀ ਨੇ ਇਸ ਲੁੱਟ ਤੋਂ ਬਚਾਉਂਦਿਆਂ ਹੋਇਆਂ ਮਨੁੱਖ ਨੂੰ ਸਮਝਾਇਆ ਕਿ ਭਲਿਆ, ਜਿਉਂਦੇ ਜੀ ਤੂੰ ਵਿਕਾਰਾਂ ਵਿੱਚ ਪਿਆ ਹੋਇਆ ਏਂ, ਜਿਉਂਦਾ ਜੀ ਤੂੰ ਨੱਕ ਨਮੂਜ ਦੀ ਖਾਤਰ ਜਿਉ ਰਿਹਾ ਏਂ, ਇਸ ਲਈ ਇਸ ਕਰਮ ਕਾਂਡ ਤੋਂ ਬਾਹਰ ਨਿਕਲ ਤੇ ਚੰਗੇ ਗੁਣਾਂ ਨੂੰ ਜੋ ਗੁਰਬਾਣੀ ਵਿੱਚੋਂ ਸਾਨੂੰ ਮਿਲਣੇ ਨੇ, ਇਹ ਗਿਆਨ ਲੈ। ਅੰਤਰ ਗਿਆਨ ਨਾ ਆਇਓ। ਗਿਆਨ ਤੇ ਬਾਹਰ ਹੈ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਹੈ, ਮਹਾਨ ਗਿਆਨ ਹੈ, ਪਰ ਇਹ ਗਿਆਨ ਤੇਰੇ ਹਿਰਦੇ ਵਿੱਚ ਨਹੀਂ ਆਇਆ, ਬਲਕਿ ਤੂੰ ਗਿਆਨ ਨੂੰ ਵੱਧ ਤੋਂ ਵੱਧ ਢੱਕਣ ਦੀ, ਮਹਿੰਗੇ ਤੋਂ ਮਹਿੰਗੇ ਪੋਸ਼ਾਕੇ ਪਾ ਕੇ ਇਸ ਗਿਆਨ ਨੂੰ ਢੱਕਣ ਦਾ ਯਤਨ ਕਰ ਰਿਹਾ, ਵੱਧ ਤੋਂ ਵੱਧ ਰਜ਼ਾਈਆਂ ਦੇ ਕੇ ਇਸ ਗਿਆਨ ਨੂੰ ਢੱਕਣ ਦਾ ਯਤਨ ਕਰ ਰਿਹਾ। ਅੰਤਰ ਗਿਆਨ ਨਾ ਆਇਓ ਜਿਤ ਕਿਛ ਸੋਝੀ ਪਾਏ, ਵੀ ਤੇਰੇ ਹਿਰਦੇ ਵਿੱਚ ਤੇ ਸ਼ਬਦ ਦਾ ਵਿਕਾਰ ਨਿਵਾਸ ਹੋਇਆ ਕੋਈ ਨਹੀਂ ਜਿਸ ਦੁਆਰਾ ਤੈਨੂੰ ਸੋਝੀ ਮਿਲੇ। ਵਿਣ ਡਿਠਾ ਕਿਆ ਸਲਾਹੀਏ ਅੰਧਾ ਅੰਧ ਕਮਾਏ। ਤੂੰ ਚੰਗੀ ਤਰ੍ਹਾਂ ਦੇਖਿਆ ਤੇ ਹੈ ਹੀ ਨਹੀਂ, ਫਿਰ ਅੰਧਾ ਅੰਧ ਕਮਾਏ, ਅਗਿਆਨਤਾ ਦੇ ਅਧੀਨ ਹੀ ਗਿਆਨਹੀਨ ਹੋ ਕੇ ਅਗਿਆਨਤਾ ਵਾਲੇ ਕਰਮ ਕਰ ਰਿਹਾ ਹੈ। ਨਾਨਕ ਸ਼ਬਦ ਪਛਾਣੀਏ, ਹੇ ਨਾਨਕ, ਜਿਨ੍ਹਾਂ ਨੇ ਸ਼ਬਦ ਦੀ ਪਛਾਣ ਕਰ ਲਈ, ਨਾਮ ਵਸੈ ਮਨ ਆਏ, ਉਹਨਾਂ ਦੇ ਹਿਰਦੇ ਵਿੱਚ ਨਾਮ ਵਸ ਗਿਆ, ਭਾਵ ਸ਼ੁਭ ਗੁਣ, ਪਰਮਾਤਮਾ ਦੇ ਗੁਣ ਵਸ ਗਏ। ਸ਼ਬਦ ਦਾ ਆਧਾਰ ਹੈ ਮਨ ਅੰਧਾ ਜਨਮ ਗਵਾਇਆ, ਸਮਝ ਵਿੱਚ ਆਉਂਦਾ ਹੈ। ਇਹ ਹਥਲਾ ਜੀਵਨ ਸੱਚ ਬੋਲਣ ਤੋਂ ਬਿਨਾਂ ਹੀ ਅੰਧੇਰੇ ਵਿੱਚ ਭਟਕ ਕੇ ਰਹਿ ਗਿਆ ਹੈ।
ਜੀਵਨ ਵਿੱਚੋਂ ਗਵਾਚਾ। ਪਹਿਲੀ ਤੁਕ ਅੰਦਰ ਸਰੀਰ ਦੇ ਇੰਦਰੇ ਗਲਤ ਪਾਸੇ ਲਗਾ ਦਿੱਤੇ। ਸਰੀਰ ਨੂੰ ਖੂਬ ਵਰਤਿਆ ਹੈ, ਅਗਿਆਨਤਾ ਵਿੱਚ ਵਰਤਿਆ ਹੈ। ਸਰੀਰ ਨੂੰ ਬੁਢੇਪੇ ਨੇ ਘੇਰ ਲਿਆ ਹੈ, ਸਿਰ ਪਛਤਾਵਾ ਹੀ ਰਹਿ ਗਿਆ ਹੈ। ਪੌੜੀ ਦੀ ਦੂਸਰੀ ਤੁਕ ਅੰਦਰ ਜਨਮ ਗਵਾ ਲੈਣ ਦੇ ਨੁਕਤੇ ਵੱਲ ਧਿਆਨ ਦਿਵਾਇਆ ਹੈ। ਇਹ ਵਿਚਾਰਾ ਦੁਨੀਆਦਾਰੀ ਵਿੱਚ ਫਿਰ ਵੱਡਾ ਹੋਇਆ, ਭਾਵ ਮਰ ਗਿਆ। ਤੁਕ ਦੇ ਦੂਜੇ ਹਿੱਸੇ ਵਿੱਚ ਸੰਗਲ ਘੱਤ ਚਲਾਇਆ ਆਉਂਦਾ ਹੈ। ਵਰਤਮਾਨ ਜੀਵਨ ਵਿੱਚ ਤਿੰਨ ਗੱਲਾਂ ਆਮ ਦੇਖਣ ਸੁਣਨ ਨੂੰ ਮਿਲ ਜਾਂਦੀਆਂ ਹਨ। ਅਸੀਂ ਮਰੇ ਪਏ ਹਾਂ ਦੁਨੀਆਦਾਰੀ ਵਿੱਚ ਤੇ ਹਉਮੈ ਦੀ ਵਡੱਪਣ ਦਾ ਸੰਗਲ ਸਾਡੇ ਗਲ ਵਿੱਚ ਪਿਆ ਹੋਇਆ ਹੈ। ਇਸ ਲਈ ਸਮੁੱਚਾ ਜੀਵਨ ਕਿਰਕਰਾ ਹੋ ਗਿਆ ਹੈ। ਵੱਡੀ ਜਾਤ ਦਾ ਸੰਗਲ, ਆਪਣੀ ਜਥੇਬੰਦੀ ਦਾ ਸੰਗਲ, ਹਉਮੈ ਈਰਖਾ ਦਾ ਸੰਗਲ ਸਾਡੇ ਗਲ ਵਿੱਚ ਪਿਆ ਹੋਇਆ ਹੈ ਤੇ ਸਿੱਖ ਕਮਿਊਨਿਟੀ ਵਿੱਚ ਤੇ ਕੁਝ ਜ਼ਿਆਦਾ ਹੀ ਸੰਗਲ ਪਏ ਹੋਏ ਨੇ। ਕੋਈ ਕਹਿੰਦਾ ਮੈਂ ਪਜਾਮਾ ਨਹੀਂ ਪਾਉਣਾ ਜੀ, ਸਾਡੇ ਜਥੇਬੰਦੀ ਦਾ ਅਸੂਲ ਹੈ। ਵੱਡੇ ਮਹਾਂਪੁਰਸ਼ ਕਹਿ ਗਏ ਸੀ ਵੱਡਾ ਚੋਲਾ ਪਾਉਣਾ। ਨਿਰੀ ਹਉਮੈ, ਨਿਰੀ ਈਰਖਾ ਅਸੀਂ ਚੁੱਕੀ ਬੈਠੇ ਹਾਂ, ਜਾਣੀ ਕਿ ਆਪੋ ਆਪਣੇ ਜਥੇਬੰਦੀਆਂ ਦੀ ਹਉਮੈ ਈਰਖਾ ਦਾ ਸੰਗਲ ਸਾਡੇ ਗਲ ਵਿੱਚ ਪਿਆ ਹੋਇਆ ਹੈ। ਦੁਨੀਆਦਾਰੀ ਦੇ ਝਮੇਲਿਆਂ ਵਿੱਚ ਮਰੇ ਪਏ ਹਾਂ। ਨੱਕ ਨਮੂਜ ਰੱਖਣ ਲਈ ਦੁਨੀਆਦਾਰੀ ਦਾ ਆਧਾਰ ਬਣਾਇਆ ਹੋਇਆ ਹੈ। ਸਾਡੇ ਪਾਸ ਮਨੁੱਖੀ ਸੇਵਾ ਦਾ ਗਿਆਨ ਨਾ ਹੋਣ ਕਰਕੇ ਅੰਧੇਰੇ ਵਿੱਚ ਟੱਕਰਾਂ ਮਾਰ ਰਹੇ ਹਾਂ। ਗੁਰੂ ਜੀ ਚੱਲ ਰਹੀ ਜ਼ਿੰਦਗੀ ਵਿੱਚ ਆਈਆਂ ਸਮੱਸਿਆਵਾਂ ਦਾ ਸਮਾਧਾਨ ਦੱਸਦੇ ਹਨ, ਪਰ ਅਸੀਂ ਮਰਨ ਉਪਰੰਤ ਵਾਲੀ ਜ਼ਿੰਦਗੀ ਤੇ ਜ਼ੋਰ ਦੇ ਰਹੇ ਹਾਂ। ਕਈ ਵਾਰੀ ਦੇਖਣ ਵਿੱਚ ਆਉਂਦਾ ਹੈ ਕਿ ਸਾਡੇ ਪੁਰਖਿਆਂ ਨੇ ਬੜੀਆਂ ਮੁਸ਼ਕਲਾਂ ਦੇ ਦੌਰ ਵਿੱਚ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਬਣਾਈ ਹੈ, ਪਰ ਜਥੇਬੰਦੀ ਦੇ ਆਪਣੇ ਡੇਰੇ ਦੇ ਗਲ ਵਿੱਚ ਪਏ ਹੋਏ ਸੰਗਲ ਕਾਰਨ ਅਸੀਂ ਨਾ ਮਾਨੂ ਦੀ ਰੱਟ ਲਗਾ ਛੱਡਦੇ ਹਾਂ। ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਦੁਨੀਆ ਵਿੱਚ ਮਰੇ ਪਏ ਹਾਂ ਔਰ ਸਾਡੇ ਗਲ ਦੇ ਵਿੱਚ ਨੱਕ ਨਮੂਜ ਦਾ ਸੰਗਲ ਪਿਆ ਹੋਇਆ ਹੈ। ਜਨਮ ਗਵਾ ਲੈਣ ਦੇ ਸੰਦਰਭ ਵਿੱਚ ਗੁਰੂ ਜੀ ਆਖ ਰਹੇ ਹਨ, ਭਲੇ ਲੋਕ, ਤੇਰੇ ਆਉਣ ਵਾਲੇ ਜੀਵਨ ਵਿੱਚ ਤੇਰੇ ਕੀਤੇ ਹੋਏ ਕੰਮਾਂ ਦੀ ਹੀ ਵਿਚਾਰ ਹੋਣੀ ਹੈ। ਅੱਗੇ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਜੀਵਨ ਵਿੱਚ ਕੀਤੇ ਹੋਏ ਕੰਮਾਂ ਦੀ ਵਿਚਾਰ ਕਰਨ ਤੇ ਮਨੁੱਖ ਨੂੰ ਸਮਝ ਆ ਜਾਂਦੀ ਹੈ ਕਿ ਮੈਂ ਆਪਣੇ ਜੀਵਨ ਵਿੱਚ ਇਸ ਥਾਂ ਤੇ ਮਿਹਨਤ ਨਹੀਂ ਕੀਤੀ। ਮਿਸਾਲ ਦੇ ਤੌਰ ਤੇ ਕੋਈ ਬੱਚਾ ਡਾਕਟਰੀ ਕਰਦਾ ਹੈ ਤੇ ਆਪਣੇ ਖੇਤਰ ਵਿੱਚ ਡਟ ਕੇ ਮਿਹਨਤ ਕਰਦਾ ਹੈ। ਬੱਚਾ ਚੰਗੇ ਨੰਬਰਾਂ ਵਿੱਚ ਪਾਸ ਹੋ ਕੇ ਸਰਟੀਫਿਕੇਟ ਪ੍ਰਾਪਤ ਕਰਦਾ ਹੈ, ਪਰ ਦੂਸਰੇ ਪਾਸੇ ਅਜਿਹਾ ਬੱਚਾ ਵੀ ਹੈ ਜੋ ਕੇਵਲ ਡੰਗ ਟਪਾਊ ਮਿਹਨਤ ਕਰਦਾ ਹੈ। ਕਈ ਵਾਰ ਅਜਿਹੇ ਬੱਚੇ ਅੱਧ ਵਿਚਕਾਰੋਂ ਹੀ ਕਿੱਤਾ ਛੱਡ ਜਾਂਦੇ ਹਨ।
ਹੁਣ ਕਾਲਜ ਦਾ ਸਟਾਫ, ਅਧਿਆਪਕ ਵਿਚਾਰ ਕਰਦਾ ਹੈ ਕਿਸ ਵਿਦਿਆਰਥੀ ਨੇ ਕਿੰਨੀ ਮਿਹਨਤ ਕੀਤੀ ਹੈ। ਕਰਨੀ ਕੀਰਤ ਵਾਚੀਐ ਦਾ ਭਾਵ ਅਰਥ ਵਿਦਿਆਰਥੀ ਨੇ ਜੋ ਪੇਪਰ ਦਿੱਤਾ ਹੈ, ਜੋ ਐਗਜ਼ਾਮ ਦਿੱਤਾ ਹੈ, ਉਸ ਐਗਜ਼ਾਮ ਦੇ ਆਧਾਰਿਤ ਉਸ ਬੱਚੇ ਨੂੰ ਨੰਬਰ ਵੱਧ ਜਾਂ ਘੱਟ ਮਿਲਦੇ ਹਨ। ਉਹਦੇ ਕੀਤੇ ਹੋਏ ਕੰਮ ਦੇ ਅਨੁਸਾਰ ਉਸ ਨੂੰ ਨੰਬਰ ਮਿਲਦੇ ਹਨ। ਕੀਤੇ ਹੋਏ ਕੰਮਾਂ ਦੀ ਪੜਤਾਲ ਕਰਨੀ, ਲੇਖਾ ਸਮਝਾਉਣਾ, ਉਸ ਦਾ ਹਾਨ ਲਾਭ ਪੱਖ ਉਸ ਦੇ ਸਾਹਮਣੇ ਰੱਖਣਾ। ਲੇਖਾ ਕਰ ਸਮਝਾਇਆ ਭਾਵ ਅਗਿਆਨਤਾ ਵਿੱਚ ਜਨਮ ਗਵਾ ਲਿਆ ਹੈ, ਬੇਸਮਝੀ ਤੇ ਬੇਧਿਆਨੀ ਵਿੱਚ ਸਮਾਂ ਨਿਕਲ ਗਿਆ ਹੈ। ਇਹ ਤਾਂ ਸੰਸਾਰੀ ਪੱਖ ਹੈ, ਪਰ ਆਤਮ ਗੁਣ ਇਕੱਤਰ ਕਰਨ ਦਾ ਯਤਨ ਨਹੀਂ ਕੀਤਾ। ਵਿਸ਼ਿਆਂ ਦੇ ਭੋਗ ਭੋਗਣ ਵਿੱਚ ਲੱਗਾ ਰਿਹਾ। ਕੀਤੇ ਕੰਮਾਂ ਦੀ ਪਰਖ ਪੜਚੋਲ ਇਸ ਸਮਾਜ ਦੀ ਲੋਕ ਕਚਹਿਰੀ ਵਿੱਚ ਹੀ ਹੋਣੀ ਹੈ। ਇਹੀ ਪਰਮਾਤਮਾ ਦਾ ਘਰ ਹੈ। ਅਦਾਲਤਾਂ ਵਿੱਚ ਜਦੋਂ ਕਿਸੇ ਆਦਮੀ ਨੂੰ ਸਜ਼ਾ ਮਿਲਦੀ ਹੈ ਤਾਂ ਉਹ ਆਪ ਵੀ ਰੋਂਦਾ ਹੈ, ਉਸ ਦੇ ਪਰਿਵਾਰ ਵਾਲੇ ਵੀ ਕਸ਼ਟ ਸਹਾਰਦੇ ਹਨ। ਕੀਤੇ ਹੋਏ ਕੰਮ ਦੀ ਸਜ਼ਾ ਮਿਲਣੀ ਜਾਂ ਮਾਣ ਸਨਮਾਨ ਮਿਲਣਾ ਮਨੁੱਖ ਤੇ ਨਿਰਭਰ ਕਰਦਾ ਹੈ। ਵਿਕਸਿਤ ਦੇਸ਼ਾਂ ਵਿੱਚ ਭਾਵੇਂ ਮੌਤ ਦੀ ਸਜ਼ਾ ਘੱਟ ਹੈ, ਪਰ ਲੰਬੀਆਂ ਲੰਬੀਆਂ ਉਮਰ ਕੈਦ ਦੀਆਂ ਸਜ਼ਾਵਾਂ ਬਰਕਰਾਰ ਹਨ। ਕੀਤੇ ਘਿਨਾਉਣੇ ਕੰਮਾਂ ਦੀ ਸਜ਼ਾ ਮਿਲਦਿਆਂ ਆਦਮੀ ਅੱਖਾਂ ਵਿੱਚ ਘਸੁੰਨ ਦੇ ਕੇ ਰੋਂਦਾ ਹੈ। ਅਜਿਹੇ ਰੋਣੇ ਨੂੰ ਕੋਈ ਵੀ ਸੂਝਵਾਨ ਮਨੁੱਖ ਨਹੀਂ ਸੁਣਦਾ। ਐਸੇ ਮਨੁੱਖ ਦਾ ਸਮਾਜ ਵਿੱਚ ਕੋਈ ਸਤਿਕਾਰ ਨਹੀਂ ਹੁੰਦਾ। ਇਸ ਨੂੰ ਜੀਵਨ ਤਾਂ ਬਹੁਤ ਕੀਮਤੀ ਮਿਲਿਆ ਸੀ, ਪਰ ਇਸ ਨੇ ਗਵਾ ਲਿਆ ਹੈ। ਥਾਉ ਨ ਹੋਵੀ ਪਉੰਦੀ, ਹੁਣ ਸੁਣਿਆ ਕਿਆ ਰੁਆਇਆ। ਰੋਣਾ ਤਾਂ ਸਰੀਰ ਦੁਆਰਾ ਹੀ ਹੋ ਸਕਦਾ ਹੈ, ਸਜ਼ਾ ਵੀ ਉਸ ਸਰੀਰ ਨੂੰ ਹੀ ਹੋ ਸਕਦੀ ਹੈ। ਤਾਂ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਹਥਲੇ ਜੀਵਨ ਨੂੰ ਸਮਝਣ ਲਈ ਆਖਿਆ ਹੈ। ਮਨੁੱਖੀ ਸਮਾਜ ਅੰਦਰ ਜਦੋਂ ਕੋਈ ਆਦਮੀ ਵਿਵਰਜਿਤ ਕਰਮ ਕਰਦਾ ਹੈ ਤਾਂ ਉਸ ਨੂੰ ਸਮਾਜ ਅੰਦਰ ਹੀ ਸਜ਼ਾ ਮਿਲ ਜਾਂਦੀ ਹੈ। ਮਿਲੀ ਸਜ਼ਾ ਤੇ ਪਛਤਾਉਂਦਾ ਹੈ। ਦੁਨੀਆਦਾਰੀ ਵਿੱਚ ਫਸਿਆ ਮਨੁੱਖ ਹਉਮੈ ਦੇ ਸੰਗਲ ਤੋਂ ਮੁਕਤ ਨਹੀਂ ਹੋਇਆ। ਗੁਰੂ ਜੀ ਜਿੱਥੇ ਵੀ ਗਏ ਹਨ, ਦੁਨੀਆਦਾਰੀ ਵਿੱਚ ਫਸਿਆ ਮਨੁੱਖਾਂ ਨੂੰ ਤੇ ਕਰਮ ਕਾਂਡਾਂ ਦੀ ਲਤਾੜੀ ਜਨਤਾ ਨੂੰ ਉਭਾਰਨ ਦਾ ਯਤਨ ਕੀਤਾ ਹੈ। ਸਮੁੱਚੀ ਨਿਗਾਹ ਮਾਰਦਿਆਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਵਾਲੀ ਕੌਮ ਖੁਦ ਕਰਮਕਾਂਡ ਦਾ ਸ਼ਿਕਾਰ ਹੋ ਕੇ ਰਹਿ ਗਈ ਹੈ। ਮਰਨ ਉਪਰੰਤ ਮਿਲਣ ਵਾਲੇ ਸੁੱਖ ਦੀ ਭਾਲ ਵਿੱਚ ਭਟਕੀ ਹੋਈ ਹੈ। ਇਸ ਭਟਕਣਾ ਨੇ ਅਸਲੀ ਜੀਵਨ ਦੇ ਫਲਸਫੇ ਨੂੰ ਨਹੀਂ ਸਮਝਿਆ, ਇਸ ਲਈ ਜੀਵਨ ਅਜਾਈਂ ਗਵਾਚ ਗਿਆ। ਕੀਤੇ ਕਰਮ ਦੀ ਸਜ਼ਾ ਜਾਂ ਰੋਣਾ ਵਰਤਮਾਨ ਜੀਵਨ ਵਿੱਚ ਹੀ ਹੈ। ਇਹ ਵਾਕਿਆਤ ਸਰੀਰ ਦੁਆਰਾ ਹੋ ਸਕਦੇ ਹਨ। ਗੁਰਬਾਣੀ ਵਰਤਮਾਨ ਜੀਵਨ ਵਿੱਚ ਸਚਿਆਰ ਬਣਨ ਦਾ ਸੁਨੇਹਾ ਦੇ ਰਹੀ ਹੈ। ਜੋ ਆਦਮੀ ਵਰਤਮਾਨ ਵਿੱਚ ਤਬਦੀਲ ਹੋਣਾ ਨਹੀਂ ਚਾਹੁੰਦਾ, ਉਹ ਮਰਨ ਉਪਰੰਤ ਸਵਰਗ ਦੇ ਲਾਰਿਆਂ ਵਿੱਚ ਗਵਾਚੀ ਬੈਠਾ ਹੈ।
ਇਸ ਪੌੜੀ ਵਿੱਚ ਜੋ ਸਾਨੂੰ ਉਪਦੇਸ਼ ਮਿਲਿਆ ਹੈ ਉਹ ਇਹ ਹੈ, ਮਨ ਅੰਧੈ ਜਨਮ ਗਵਾਇਆ। ਮਨ ਅੰਧੇ, ਅੰਧੇ ਦਾ ਮੀਨਿੰਗ ਆ ਅਗਿਆਨਤਾ। ਜਨਮ ਗਵਾ ਲਿਆ, ਤੈਨੂੰ ਮਿਲਿਆ ਸੀ, ਤੇਰੇ ਕੋਲ ਬਟੂਆ ਸੀ, ਪਰਸ ਸੀ, ਪੈਸੇ ਸਨ, ਤੂੰ ਗਵਾ ਲਏ। ਤੇਰੇ ਕੋਲ ਜ਼ਿੰਦਗੀ ਤੈਨੂੰ ਮਿਲੀ ਹੈ, ਤੂੰ ਉਹ ਗਵਾ ਲਈ। ਗਵਾਈ ਕਿਸ ਤਰ੍ਹਾਂ ਆ? ਸਰੀਰ ਨੂੰ ਭੋਗ ਕੇ। ਗਵਾਈ ਕਿਸ ਤਰ੍ਹਾਂ ਆ? ਤੂੰ ਮਰਿਆ ਹੈ ਦੁਨੀਆਦਾਰੀ ਵਿੱਚ। ਸੰਗਲ ਕਿਹੜਾ ਤੇਰੇ ਗਲ ਪਿਆ ਹੈ? ਜ਼ਾਤ ਦਾ, ਜਥੇਬੰਦੀ ਦਾ, ਹਉਮੈ ਦਾ, ਕਿ ਮੈਂ ਸ੍ਰੇਸ਼ਟ ਹਾਂ। ਅੱਗੇ ਆਉਣ ਵਾਲੀ ਜੀਵਨ ਦੇ ਵਿੱਚ ਇਹ ਲੇਖਾ ਕੀਤਾ ਜਾਏਗਾ, ਤੇਰੀ ਜ਼ਿੰਮੇਵਾਰੀ ਤੈਨੂੰ ਦਿੱਤੀ ਸੀ, ਤੂੰ ਇਸ ਜ਼ਿੰਮੇਵਾਰੀ ਨਾਲ ਕਿੰਨਾ ਕੁ ਇਹ ਕੰਮ ਨਿਭਾਇਆ ਹੈ। ਇਸ ਵਾਸਤੇ ਫਰੀਦ ਸਾਹਿਬ ਜੀ ਇੱਕ ਵਾਕ ਰਾਹੀਂ ਸਾਨੂੰ ਬੜੀ ਪਿਆਰੀ ਸਿੱਖਿਆ ਦੇ ਰਹੇ ਨੇ। ਫਰੀਦਾ ਕੁਕੇਂਦਿਆਂ ਚਾਗੇਂਦਿਆਂ ਮੱਤੀ ਦੇਂਦਿਆਂ ਨਿਤ, ਜੋ ਸ਼ੈਤਾਨ ਵੰਜਾਇਆ ਸੇ ਕਿਤ ਫਿਰਹਿ ਚਿਤ। ਫਰੀਦਾ ਕੁਕੇਂਦਿਆਂ ਚਾਗੇਂਦਿਆਂ ਮੱਤੀ ਦੇਂਦਿਆਂ ਨਿਤ, ਜੋ ਸ਼ੈਤਾਨ ਵੰਜਾਇਆ ਸੇ ਕਿਤ ਫਿਰਹਿ ਚਿਤ। ਸੋ ਸਾਨੂੰ ਸਾਡਾ ਵੀ ਫਰਜ਼ ਬਣਦਾ ਹੈ, ਮਨ ਅੰਧੇ ਜਨਮ ਗਵਾਇਆ, ਕਿ ਜੋ ਸਾਨੂੰ ਜੀਵਨ ਮਿਲਿਆ ਹੈ, ਇਸ ਜੀਵਨ ਅੰਦਰ ਬੈਠ ਕੇ ਗੁਰੂ ਸਾਹਿਬ ਦੇ ਸ਼ਬਦ ਦੇ ਵਿਚਾਰ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਆਪਣੇ ਜੀਵਨ ਅੰਦਰ ਆਨੰਦ ਭਰ ਲਈਏ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।